ਬੋਲੇ ਸੋ ਨਿਹਾਲ।
ਲਓ ਵੀ, ਪੰਜਾਬ ਨੂੰ ਇੱਕ ਹੋਰ ਤੋਹਫਾ ਮਿਲ ਗਿਆ ਮਿੱਤਰੋ। ਤੁਹਾਨੂੰ ਦਿਖਾਉਣ ਜਾ ਰਿਹਾ ਵੀ ਅੱਜ ਕਿਹੜੀ ਨਿਆਬ ਚ ਕਾਇਮ ਨੇ ਸਿੱਟਾਂ ਜੀ।
ਕਾਇਮ ਕਰਕੇ ਤੁਰੇ ਫਿਰਦੇ ਆ ਤੁਹਾਡੇ ਪੁੱਤਰ।
ਅੱਜ ਲੁਧਿਆਣੇ ਜ਼ਿਲ੍ਹੇ ਨੇ ਮਿੱਤਰੋ ਫੇਰ ਵੱਡੀ ਮੱਲ ਮਾਰੀ ਆ। ਬਹੁਤ ਹੀ ਚੰਗੀਆਂ ਦੋ ਵਛੇਰੀਆਂ ਇਸ ਜ਼ਿਲ੍ਹੇ ਦੇ ਵਿੱਚ ਆਈਆਂ ਨੇ ਵਾਲਗਰੇ ਸਟੱਡ ਫਾਰਮ ਦੇ ਉੱਪਰ। ਇਹ ਵਛੇਰੀ ਜੀ ਵਿਕਟੋਰੀਆ, ਉਮਰ 28 ਮਹੀਨੇ। ਭਾਵੇਂ ਬੰਦਾ ਹੋਵੇ, ਭਾਵੇਂ ਜਾਨਵਰ, ਭਾਵੇਂ ਘੋੜਾ, ਭਾਵੇਂ ਪੰਛੀ, ਨਸਲ ਦਾ ਮੁੱਲ ਮਿੱਤਰੋ ਹਮੇਸ਼ਾ ਹੀ ਪੈਂਦਾ। ਬਹੁਤ ਹੀ ਟੌਪ ਬਰੀਡ ਮਾਰਵਾੜੀ ਇਸ ਫਾਰਮ ਦੇ ਉੱਪਰ ਆ। ਤੁਹਾਨੂੰ ਆਜੋ ਇੱਕ ਵਾਰ ਗੇੜਾ ਲਵਾ ਦਾਂ ਮੈਂ ਸਾਰੇ ਫਾਰਮ ਦਾ। ਬਹੁਤ ਸੋਹਣਾ ਫਾਰਮ ਬਣਾਇਆ ਹੋਇਆ, ਵਾਲਗਰੇ ਸਟੱਡ ਫਾਰਮ, ਪਿੰਡ ਆਸੀ ਕਲਾਂ। ਤੇ ਅੱਜ ਇਸ ਫਾਰਮ ਦੇ ਉੱਪਰ ਬਹੁਤ ਹੀ ਖੁਸ਼ੀ ਦਾ ਮਾਹੌਲ ਸੀ ਮਿੱਤਰੋ, ਕਿਉਂਕਿ ਪੁਸ਼ਕਰ ਮੇਲੇ ਦੀ ਕਰੀਮ ਆ ਜਿਹੜੀ, ਉਹ ਇਸ ਫਾਰਮ ਦੇ ਉੱਪਰ ਆਈ ਆ ਮਿੱਤਰੋ। ਬਹੁਤ ਹੀ ਚੰਗੀ ਵਛੇਰੀ ਵਿਕਟੋਰੀਆ ਤੇ ਇੱਕ ਸ਼ਬਤਾਸ਼ ਘੋੜੀ ਦੀ ਬੱਚੀ, ਦੋ ਬਾਈ ਇੰਦਰਜੀਤ ਤੇ ਬਾਈ ਰਾਜੂ ਹੋਰਾਂ ਨੇ ਉੱਥੋਂ ਖਰੀਦੀਆਂ ਤੇ ਅੱਜ ਉਹਨਾਂ ਦੀ ਐਂਟਰੀ ਹੋਈ ਆ ਵਾਲਗਰੇ ਸਟੱਡ ਫਾਰਮ ਦੇ ਉੱਪਰ। ਪੈਡਕ ਦੇਖੋ ਕਿੰਨੇ ਸੋਹਣੇ ਬਣਾਏ ਹੋਏ ਆ ਬਾਈ ਉਹਨਾਂ ਨੇ। ਜਿਵੇਂ ਹੁਣ ਸਿਆਲ ਦਾ ਸਮਾਂ ਆਉਣਾ, ਮੌਸਮ ਆਉਣਾ ਠੰਡ ਦਾ, ਤੇ ਉਦੋਂ ਇਹ ਸਾਰੇ ਘੋੜੇ ਐਵੇਂ ਧੁੱਪੇ ਖੜ੍ਹੇ ਹੁੰਦੇ ਆ ਮਿੱਤਰੋ, ਆਪਦੇ ਆਪਦੇ ਰਿੰਗ ਦੇ ਵਿੱਚ। ਬਹੁਤ ਹੀ ਘੈਂਟ ਫਾਰਮ ਬਾਈ ਨੇ ਬਣਾਇਆ ਹੋਇਆ ਤੇ ਜਿੰਨੇ ਬਾਈ ਦੇ ਸੱਜਣ ਮਿੱਤਰ ਨੇ, ਰਿਸ਼ਤੇਦਾਰ ਸੀ, ਉਸ ਦਿਨ ਸਾਰੇ ਭਰਾ ਇਕੱਠੇ ਸੀ, ਸਾਰੇ ਇਸ ਖੁਸ਼ੀ ਦੇ ਮੌਕੇ ਤੇ ਪਹੁੰਚੇ ਹੋਏ ਸੀ ਮਿੱਤਰੋ। ਤੁਹਾਨੂੰ ਇਸ ਫਾਰਮ ਦਾ ਜੋ ਲੈਜੈਂਡ ਘੋੜਾ, ਉਹ ਵੀ ਮੈਂ ਅੱਜ ਤੁਹਾਨੂੰ ਦਿਖਾਉਣਾ, ਜਿਹਦਾ ਨਾਂ ਜੀ ਨਵਾਬ। ਬਾਈ ਇੰਦਰਜੀਤ ਹੋਰੀਂ ਬਹੁਤ ਪ੍ਰੇਮ ਨਾਲ ਜਾਨਵਰ ਸਾਂਭਦੇ ਆ ਮਿੱਤਰੋ। ਤੇ ਆਹ ਭਾਈ ਗਾਰਡ ਨੇ ਇਸ ਫਾਰਮ ਦੇ ਉੱਪਰ। ਸਾਰੀਆਂ ਚੀਜ਼ਾਂ ਹੀ ਬਹੁਤ ਨਸਲੀ ਰੱਖੀਆਂ ਹੋਈਆਂ ਨੇ, ਭਾਵੇਂ ਪੰਛੀਆਂ ਦੀ ਗੱਲ ਕਰੀਏ, ਭਾਵੇਂ ਜਾਨਵਰਾਂ ਦੀ। ਲੱਕੇ ਕਬੂਤਰ ਤੁਸੀਂ ਦੇਖੋ ਕਿੰਨੇ ਸੋਹਣੇ ਲੱਗਦੇ ਆ। ਟਰਕੀ, ਮੁਰਗੀਆਂ, ਮੋਰ ਇੱਥੇ ਸਾਰੇ ਆਮ ਖੁੱਲ੍ਹੇ ਫਿਰਦੇ ਆ ਮਿੱਤਰੋ। ਤੇ ਬਹੁਤ ਹੀ ਸੋਹਣੀ ਇਹ ਕਹਿ ਲਓ ਵੀ ਇੱਥੇ ਰੌਣਕ ਹੁੰਦੀ ਆ ਪੰਛੀਆਂ ਦੀ। ਬੱਤਖਾਂ ਬਹੁਤ ਰੱਖੀਆਂ ਹੋਈਆਂ ਨੇ ਵੀਰ ਹੋਰਾਂ ਨੇ। ਹਰ ਇੱਕ ਤਰ੍ਹਾਂ ਦਾ ਪੰਛੀ ਤੇ ਜਾਨਵਰ ਤੁਹਾਨੂੰ ਇੱਥੇ ਮਿਲ ਜੂਗਾ। ਇਸ ਫਾਰਮ ਤੇ ਜਾ ਕੇ ਰੂਹ ਨੂੰ ਸਕੂਨ ਮਿਲਦਾ ਮਿੱਤਰੋ। ਤੁਸੀਂ ਵੀ ਗੇੜਾ ਜ਼ਰੂਰ ਮਾਰਿਓ, ਆਨੰਦ ਆਊਗਾ। ਤੇ ਆਹ ਆ ਗਿਆ ਜੀ ਇਸ ਫਾਰਮ ਦਾ ਮੇਨ ਘੋੜਾ, ਲੈਜੈਂਡ ਨਵਾਬ, ਰਤਨਾਕਰ ਲਾਈਨ ਦਾ ਬਹੁਤ ਹੀ ਬਿਹਤਰੀਨ ਘੋੜਾ ਮਿੱਤਰੋ। ਪੰਜਾਬ ਦਾ ਇਹ ਇੱਕੋ ਇੱਕ ਘੋੜਾ ਜਿਹੜਾ ਆਪਦੇ ਦਮ ਤੇ ਚੱਲਿਆ, ਆਪਦੇ ਰਿਜ਼ਲਟਾਂ ਤੇ ਚੱਲਿਆ। ਰਿਜ਼ਲਟ ਬਹੁਤ ਚੰਗੇ ਆਏ ਨੇ। ਵਾਲਗਰੇ ਸਟੱਡ ਫਾਰਮ ਦੇ ਉੱਪਰ ਵੀ ਬਹੁਤ ਚੰਗੀਆਂ ਵਛੇਰੀਆਂ ਖੜ੍ਹੀਆਂ ਨੇ ਤੇ ਇੱਕ ਇਸ ਘੋੜੇ ਦਾ ਬੱਚਾ ਸੀ ਬਹੁਤ ਵੱਡੇ ਕੱਦ ਦਾ ਤੇ ਸ਼ੌਕੀਨ।
ਪਰ ਉਹ ਵਛੇਰਾ ਪੂਰਾ ਹੋ ਗਿਆ ਮਿੱਤਰੋ, ਨਹੀਂ ਉਹਨੇ ਵੀ ਗੱਲਾਂ ਬਾਤਾਂ ਹੋਰ ਹੀ ਕਰਨੀਆਂ ਸੀ। ਤੇ ਇੱਕ ਅਪਡੇਟ ਮੈਂ ਤੁਹਾਨੂੰ ਨਵਾਬ ਬਾਰੇ ਹੋਰ ਦੇ ਦਾਂ, 2025 ਦੇ ਵਿੱਚ ਆ ਜਿਹੜੀ ਇਹਦੀ ਫੀਸ ਉਹ 75,000 ਹੀ ਰਹਿਣ ਵਾਲੀ ਆ ਮਿੱਤਰੋ। ਤੇ ਉਸ ਤੋਂ ਬਾਅਦ 26 ਦੀ ਸਟਾਰਟਿੰਗ ਦੇ ਵਿੱਚ ਇਹਦੀ ਫੀਸ ਆ ਜਿਹੜੀ ਉਹ ਵਧਾ ਦਿੱਤੀ ਜਾਣੀ ਆ। ਤੇ ਹੁਣ ਤੁਹਾਨੂੰ ਮੈਂ ਦੂਜਾ ਘੋੜਾ ਦਿਖਾਉਣ ਲੱਗਿਆ ਤੇ ਉਹਦੀ ਵੀ ਆਪਾਂ ਨੇ ਐਂਟਰੀ ਕੀਤੀ ਸੀ, ਉਹ ਹੈਗਾ ਜੀ ਮਹਿਤਾਬ, ਦੇਵਰਾਜ ਰਣੀਆਂ ਦਾ ਪੁੱਤ। ਇਸ ਘੋੜੇ ਨੇ ਵੀ ਬਾਈ ਬਹੁਤ ਚੰਗੇ ਰਿਜ਼ਲਟ ਦਿੱਤੇ ਆ। ਇਸ ਘੋੜੇ ਦੀ ਮਾਂ ਪੰਜਾਬ ਅਲੀ ਸ਼ਾਨ ਦੀ ਤੇ ਆਪ ਆ ਗਿਆ ਇਹ ਦੇਵਰਾਜ, ਤੇ ਕੱਦ ਵਿੱਡ ਦਾ ਬਹੁਤ ਚੰਗਾ ਇਹ ਤੇ ਸਾਰੇ ਪੱਲਿਆਂ ਦਾ ਪੂਰਾ ਘੋੜਾ ਮਿੱਤਰੋ। ਰਿਜ਼ਲਟ ਵੀ ਇਹਨੇ ਬਹੁਤ ਬਾਕਮਾਲ ਦਿੱਤੇ ਆ। ਵਾਲਗਰੇ ਸਟੱਡ ਫਾਰਮ ਦੇ ਉੱਪਰ ਵੀ ਇਹਦੇ ਬੱਚੇ ਹੈਗੇ ਆ ਜੀ, ਬਾਕੀ ਹੋਰ ਵੀ ਨੇੜੇ ਤੇੜੇ ਬਹੁਤ ਚੰਗੇ ਬੱਚੇ ਇਸ ਦੇ ਆਏ ਆ। ਮਹਿਤਾਬ ਦੀ ਫੀਸ ਬਾਈ ਉਹਨਾਂ ਨੇ ਬਹੁਤ ਜਾਇਜ਼ ਰੱਖੀ ਹੋਈ ਹੈ ਜੀ। ਤੇ ਬਾਕੀ ਜਦੋਂ ਤੁਸੀਂ ਬਾਈ ਉਹਨਾਂ ਨੂੰ ਮਿਲੋਗੇ ਤਾਂ ਤੁਹਾਨੂੰ ਪਤਾ ਚੱਲ ਜਾਣਾ ਮਿੱਤਰੋ, ਬਹੁਤ ਹੀ ਬੀਬੇ ਸੁਭਾਅ ਦੇ ਬੰਦੇ ਆ, ਮਿਲਣਸਾਰ ਬੰਦੇ ਆ ਤੇ ਘੋੜੇ ਵੀ ਮਾਲਕ ਨੇ ਬਹੁਤ ਚੰਗੇ ਬਖਸ਼ੇ ਆ। ਜਿੱਥੇ ਦੋ ਘੋੜੇ ਅੱਜ ਤੁਹਾਨੂੰ ਚੰਗੇ ਦਿਖਾਇਆ ਤੇ ਤੁਹਾਨੂੰ ਹੁਣ ਮੈਂ ਉਹ ਵਛੇਰੀਆਂ ਵੀ ਦਿਖਾਉਣੀਆਂ ਨੇ ਮਿੱਤਰੋ, ਜਿਹੜੀਆਂ ਅੱਜ ਇਸ ਜਗ੍ਹਾ 'ਤੇ ਪਹੁੰਚੀਆਂ ਨੇ। ਬਹੁਤ ਚੰਗੀ ਵਛੇਰੀ, ਇਹ ਕਹਿ ਲਓ ਵੀ ਆਉਣ ਵਾਲੇ ਸਮੇਂ ਦੀ ਵੱਡੀ ਘੋੜੀ ਬਣੂ ਮਿੱਤਰੋ ਉਹ। ਵਛੇਰੀ ਦੀ ਉਮਰ ਸਿਰਫ ਅਜੇ 28 ਮਹੀਨੇ ਆ, ਦੁੱਧ ਦੰਦ ਵਛੇਰੀ ਆ, 28 ਮਹੀਨੇ। ਤੇ ਇਹਦਾ ਪਿਓ ਹੈਗਾ ਜੀ ਕਾਲੀ ਚਰਨ ਘੋੜਾ ਤੇ ਕਾਲੀ ਚਰਨ ਨਵਰਤਨ ਘੋੜੇ ਦਾ। ਤੇ ਬਾਈ ਰਜਿੰਦਰ ਨੇ ਆਪਦੇ ਪੋਤਾ ਤੇ ਪੋਤੀ ਨੂੰ ਇਹਨਾਂ ਵਛੇਰੀਆਂ ਦੇ ਰੱਸੇ ਫੜਾਏ ਆ ਮਿੱਤਰੋ, ਕਿਉਂਕਿ ਤੀਜੀ ਪੀੜ੍ਹੀ ਤੁਸੀਂ ਇਹ ਕਹਿ ਲਓ ਵੀ ਵਾਲਗਰੇ ਸਟੱਡ ਫਾਰਮ ਦੀ ਜੋ ਘੋੜਿਆਂ ਦੇ ਅੱਜ ਰੱਸੇ ਫੜ ਰਹੀ ਆ। ਬਹੁਤ ਖੁਸ਼ੀ ਦੀ ਗੱਲ ਹੁੰਦੀ ਆ ਮਿੱਤਰੋ ਜਦੋਂ ਇਹੋ ਜਿਹੇ ਮੌਕਿਆਂ ਦੇ ਉੱਪਰ ਸਾਰਾ ਪਰਿਵਾਰ, ਯਾਰ ਦੋਸਤ ਇਕੱਠੇ ਹੁੰਦੇ ਆ। ਤੇ ਉਸ ਦਿਨ ਵੀ ਜਿਹੜੇ ਆਪਣੇ ਘੋੜਿਆਂ ਵਾਲੇ ਜਿੰਨੇ ਵੀ ਸੱਜਣ ਨੇ ਤੇ ਸਾਰੇ ਪਹੁੰਚੇ ਹੋਏ ਸੀ ਤੇ ਸਾਰੇ ਭਰਾਵਾਂ ਨੂੰ ਬੇਹੱਦ ਖੁਸ਼ੀ ਸੀ ਇਸ ਵਛੇਰੀ ਦੇ ਆਉਣ ਦੀ। ਤੇ ਸਾਰਿਆਂ ਨੂੰ ਚਾਅ ਸੀ ਜੋ ਪੁਰਾਣੇ ਲੈਜੈਂਡ ਬੰਦੇ ਨੇ ਘੋੜਿਆਂ ਦੇ ਮਿੱਤਰੋ, ਉਹ ਸਾਰੇ ਇਸ ਮੌਕੇ 'ਤੇ ਪਹੁੰਚੇ। ਤੇ ਤੁਹਾਡਾ ਵੀ ਮਨ ਕਰਦਾ ਨਾ ਇਸ ਵਛੇਰੀ ਨੂੰ ਦੇਖਣ ਦਾ, ਤਾਂ ਬਾਈ ਹੋਰਾਂ ਨੂੰ ਬੇਝਿਜਕ ਤੁਸੀਂ ਫੋਨ ਲਾ ਲਿਓ ਮਿੱਤਰੋ, ਤਾਂ ਤੁਹਾਨੂੰ ਇਹਨਾਂ ਵਛੇਰੀਆਂ ਦੇ ਦਰਸ਼ਨ ਹੋ ਜਾਣਗੇ। ਜਿਵੇਂ ਆਪਾਂ ਨਵੀਂ ਚੀਜ਼ ਕੋਈ ਵੀ ਆਪਣੇ ਘਰੇ ਆਉਂਦੀ ਆ, ਅੱਜ ਕੱਲ੍ਹ ਜੋ ਰਿਵਾਜ਼ ਆ ਮਿੱਤਰੋ ਕੇਕ ਕੱਟਦੇ ਆ, ਕੇਕ ਕੱਟਿਆ ਗਿਆ ਇਹਨਾਂ ਵਛੇਰੀਆਂ ਦੇ ਲਈ। ਤੇ ਵਛੇਰੀ ਜਿਹੜੀ ਦੂਜੀ ਆ ਉਹ ਵੀ ਬਹੁਤ ਚੰਗੀ ਆ, ਉਹ ਹੈਗੀ ਆ ਸ਼ਪਤਾਸ਼ ਘੋੜੇ ਦੀ ਬੱਚੀ ਮਿੱਤਰੋ, ਤੇ ਮਾਂ ਉਹਦੀ ਮੱਝੂ ਕੇ ਬਲੱਡ ਲਾਈਨ ਦੀ ਆ। ਤੇ ਇਹ ਵਛੇਰੀ ਵੀ ਇਹ ਕਹਿ ਲਓ ਵੀ ਆਉਣ ਵਾਲੇ ਟਾਈਮ ਦੇ ਵਿੱਚ ਸ਼ੋਆਂ 'ਚ ਤਹਿਲਕਾ ਮਚਾ ਦੂਗੀ। ਦੋਵੇਂ ਵਛੇਰੀਆਂ ਬਹੁਤ ਚੰਗੀਆਂ ਨੇ, ਇਸ ਫਾਰਮ ਦਾ ਸ਼ਿੰਗਾਰ ਬਣੀਆਂ ਨੇ। ਤੇ ਆਜੋ ਹੁਣ ਮੈਂ ਤੁਹਾਡੀ ਗੱਲਬਾਤ ਬਾਈ ਉਹਨਾਂ ਨਾਲ ਕਰਾਉਣਾ, ਉਹਨਾਂ ਤੋਂ ਆਪਾਂ ਦੋਵੇਂ ਘੋੜਿਆਂ ਦੀ ਡਿਟੇਲ ਵੀ ਲਵਾਂਗੇ ਕਿ ਕਿੰਨੀ ਕਿੰਨੀ ਫੀਸ ਚੱਲਦੀ ਆ, ਤੇ ਹੋਰ ਵੀ ਕਾਫੀ ਗੱਲਾਂ ਬਾਤਾਂ ਆਪਾਂ ਬਾਈ ਉਹਨਾਂ ਨਾਲ ਕਰੀਆਂ ਨੇ ਤੇ ਤੁਹਾਡੇ ਨਾਲ ਉਹ ਸਾਂਝੀਆਂ ਕਰਦੇ ਹਾਂ। ਕਮੈਂਟ ਕਰਕੇ ਜ਼ਰੂਰ ਦੱਸਿਓ ਮਿੱਤਰੋ ਤੁਹਾਨੂੰ ਇਹ ਵਛੇਰੀਆਂ ਕਿੱਦਾਂ ਲੱਗੀਆਂ, ਤੇ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਚੰਗੀ ਤੋਂ ਚੰਗੀ ਚੀਜ਼ ਆ ਜਿਹੜੀ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰੀਏ। ਤੇ ਬਾਕੀ ਆਹ ਵਛੇਰੀਆਂ ਦਿਲ ਲੁੱਟਣ ਵਾਲੀਆਂ ਨੇ, ਜਦੋਂ ਬੰਦਾ ਲਾਈਵ ਦੇਖੂ ਨਾ ਜਾ ਕੇ ਅੱਖਾਂ ਨਾਲ, ਤਾਂ ਗੱਲ ਹੋਰ ਹੀ ਹੋ ਜਾਂਦੀ ਹੈ ਮਿੱਤਰੋ, ਕਿਉਂਕਿ ਲੰਮਾ ਸਫ਼ਰ ਤੈਅ ਕਰਕੇ ਆਈਆਂ ਨੇ ਬੱਚੀਆਂ ਅੱਜ। ਪਰ ਇਹ ਕਹਿ ਲਓ ਵੀ ਬਰੀਡ ਸੁਧਾਰ ਦੇ ਵਿੱਚ ਇਹੋ ਜਿਹੀਆਂ ਘੋੜੀਆਂ ਵਛੇਰੀਆਂ ਬਹੁਤ ਵੱਡਾ ਕੰਮ ਕਰਦੀਆਂ ਨੇ। ਜਿਵੇਂ ਅੱਜ ਕੱਲ੍ਹ ਦੌਰ ਆ ਚੰਗੇ ਵੱਡੇ ਕੱਦ ਦਾ, ਕੱਦ ਦੇ ਨਾਲ ਬਿਊਟੀ ਬਹੁਤ ਘੱਟ ਮਿਲਦੀ ਆ, ਪਰ ਇਸ ਵਛੇਰੀ ਦੇ ਵਿੱਚ ਬਿਊਟੀ, ਧੌਣ, ਸਟਰਕਚਰ ਸਾਰਾ ਕੁਝ ਪੂਰਾ ਮਿੱਤਰੋ। ਆਜੋ ਹੁਣ ਬਾਈ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਮਿੱਤਰੋ। ਤੇ ਆਪਦੇ ਸੁਝਾਅ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ, ਤੇ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗੀ, ਕਿੱਦਾਂ ਦੇ ਇਹ ਜਾਨਵਰ ਲੱਗੇ। ਮਿੱਤਰੋ, ਮੈਂ ਖੜਾ ਵਾਲਗਰੇ ਸਟੱਡ ਫਾਰਮ ਦੇ ਉੱਪਰ, ਪਿੰਡ ਆਸੀ ਕਲਾਂ। ਅੱਜ ਇੱਥੇ ਦੋ ਵਛੇਰੀਆਂ ਆਈਆਂ ਨੇ। ਪੁਸ਼ਕਰ ਦੇ ਵਿੱਚ ਪੂਰਾ ਤਹਿਲਕਾ ਮਚਾਇਆ ਇਹਨਾਂ ਦੋਵੇਂ ਵਛੇਰੀਆਂ ਨੇ। ਇੱਕ ਸ਼ਪਤਾਸ਼ ਘੋੜੇ ਦੀ ਬੱਚੀ ਆ ਤੇ ਦੂਜੀ ਹੈਗੀ ਆ ਕਾਲੀ ਚਰਨ ਦੀ। ਤੇ ਦੋਵੇਂ ਬੱਚੀਆਂ ਬਹੁਤ ਚੰਗੀਆਂ ਨੇ, ਪੂਰਾ ਚਰਚਾ ਦਾ ਵਿਸ਼ਾ ਰਹੀਆਂ ਨੇ ਪੁਸ਼ਕਰ ਮੇਲੇ ਦੇ ਉੱਪਰ। ਤੇ ਅੱਜ ਪਿੰਡ ਦੇ ਵਿੱਚ ਪਹੁੰਚੇ ਨੇ ਵਾਲਗਰੇ ਸਟੱਡ ਫਾਰਮ ਦੇ ਉੱਪਰ। ਮੇਰੇ ਨਾਲ ਬਾਈ ਇੰਦਰਜੀਤ ਸਿੰਘ ਆਸੀ ਕਲਾਂ ਤੇ ਬਾਈ ਰਜਿੰਦਰ ਸਿੰਘ ਰਾਜੂ ਆਸੀ ਕਲਾਂ। ਬਾਈ ਜੀ, ਬਹੁਤ ਬਹੁਤ ਸਵਾਗਤ ਆ ਸਾਰੇ ਭਰਾਵਾਂ ਦਾ ਜੀ।
Thank you, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਬਾਈ ਜੀ।
ਧੰਨਵਾਦ। ਪਹਿਲਾਂ ਤਾਂ ਭਰਾਵੋ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ
ਤੁਹਾਨੂੰ ਵੀ ਵੀਰੇ ਬਹੁਤ ਬਹੁਤ ਮੁਬਾਰਕਾਂ, ਧੰਨਵਾਦ ਤੁਹਾਡਾ ਵੀਰੇ।
ਬਿਲਕੁਲ ਬਾਈ, ਅੱਜ ਮਤਲਬ ਸਵਾਗਤ ਬਹੁਤ ਵਧੀਆ ਤਰੀਕੇ ਨਾਲ।
ਹਾਂਜੀ ਬਾਈ ਸਾਹਿਬ।
ਵੈਸੇ ਤਾਂ ਸਾਰੇ ਚੈਨਲਾਂ ਤੇ ਤਕਰੀਬਨ ਵੀਡੀਓ ਪੈ ਗਈ ਸੀ ਹਨਾ, ਪਤਾ ਲੱਗ ਗਿਆ ਸੀ ਸਾਰੇ ਦੋਸਤਾਂ ਨੂੰ ਵੀਰੇ।
ਜੀ।
ਤੇ ਆਪਾਂ ਇਹ ਵਛੇਰੀਆਂ ਦੀ ਇੱਕ ਵਾਰ ਡਿਟੇਲ ਜ਼ਰੂਰ ਸਾਂਝੀ ਕਰੀਏ, ਫਿਰ ਆਪਾਂ ਆਪਣੇ ਨਵਾਬ ਤੇ ਮਹਿਤਾਬ ਬਾਰੇ ਵੀ ਜ਼ਰੂਰ ਜਾਣਕਾਰੀ ਦੇਵਾਂਗੇ।
ਜੀ ਵੀਰੇ।
ਤੇ ਤੁਹਾਡਾ ਫਾਰਮ ਵੀ ਦਿਖਾਵਾਂਗੇ। ਫਾਰਮ ਵੈਸੇ ਵੀ ਦੋਸਤ ਸ਼ਾਰਟ ਦੇ ਵਿੱਚ ਦੇਖ ਰਹੇ ਹੋਣੇ।
ਜੀ।
ਜਿਵੇਂ ਹੁਣ ਸਿਆਲ ਦੇ ਦਿਨ ਨੇ ਆ, ਜਿਹੜੇ ਤੁਸੀਂ ਬਾਹਰ ਰਿੰਗ ਬਣਾਏ ਹੋਏ ਨੇ, ਪੈਡਕ ਬਣਾਏ, ਬਾਹਲੇ ਘੈਂਟ ਨੇ ਬਾਈ ਇਹ ਬਣਾਏ ਹੋਏ।
ਚਲੋ ਹਾਂਜੀ, ਠੀਕ ਨੇ ਜੀ, ਵਧੀਆ। ਜਿੰਨੀ ਕੁ ਸਮਝ ਸੀ ਉਸ ਹਿਸਾਬ ਨਾਲ ਬਣਾਏ ਨੇ, ਪਰ ਵਧੀਆ।
ਨਹੀਂ, ਹਰ ਇੱਕ ਹਰ ਇੱਕ ਘੋੜਾ ਪ੍ਰੇਮੀ ਨੂੰ ਇਹ ਹੁੰਦਾ ਵੀ ਮੇਰੇ ਜਾਨਵਰ ਨੇ, ਮੇਰੇ ਘੋੜੇ ਨੇ ਜਿਹੜੇ, ਵੀ ਉਹ ਪੂਰੀ ਸਹੂਲਤ ਦੇ ਵਿੱਚ ਰਹਿਣ, ਤੰਦਰੁਸਤ ਰਹਿਣ ਬਾਈ।
ਸਾਰਿਆਂ ਨੂੰ ਵਧੀਆ ਲੱਗ ਰਹੇ ਨੇ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਿਲਕੁਲ ਬਾਈ। ਤੇ ਵਿਕਟੋਰੀਆ ਦੀ ਆਪਾਂ ਦਈਏ ਡਿਟੇਲ ਬਾਈ, ਵਿਕਟੋਰੀਆ ਤੋਂ ਸ਼ੁਰੂ ਕਰਦੇ ਹਾਂ ਜੀ।
ਹਾਂਜੀ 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 ਵੀਰੇ, ਜਿਹੜੀ ਵਿਕਟੋਰੀਆ ਹੈਗੀ ਆ ਜੀ, ਇਹ ਮੇਅਰ ਆ ਜਿਹੜੀ ਤੇ ਇਹ ਕਾਲੀ ਚਰਨ ਘੋੜੇ ਦੀ ਧੀ ਆ ਜੀ।
ਜੀ। ਜੀ।
ਤੇ ਕਾਲੀ ਚਰਨ ਆਪ ਨਵਰਤਨ ਦਾ ਸੀ।
ਠੀਕ ਹੈ ਬਾਈ।
ਤੇ ਜਿਹੜੀ ਮਦਰ ਆ ਜੀ ਇਹਦੀ, ਤੇ ਉਹ ਸੌਰੀਆ ਘੋੜੇ ਦੀ ਆ ਜੀ।
ਹਾਂਜੀ, ਠੀਕ ਹੈ ਜੀ।
ਤੇ ਸੌਰੀਆ ਆਪ ਜਿਹੜਾ ਹੰਸਰਾਜ ਬਖਰਾਣੇ ਦਾ ਸੀ।
ਠੀਕ ਠੀਕ ਹੈ ਬਾਈ ਜੀ।
ਹਾਂਜੀ।
ਬਲੱਡ ਲਾਈਨ ਵੀ ਬਹੁਤ ਡਿਫਰੈਂਟ ਆ ਰਤਨਾਕਰ ਨਾਲੋਂ ਵੀ, ਅਲੀਸ਼ਾਨ ਨਾਲੋਂ ਵੀ।
ਬਿਲਕੁਲ ਜੀ, ਹਾਂਜੀ, ਬਿਲਕੁਲ ਡਿਫਰੈਂਟ ਬਲੱਡ ਲਾਈਨ ਆ ਵੀ ਕਿਤੇ ਨੇੜੇ ਤੇੜੇ ਵੀ ਨਹੀਂ ਆਉਂਦੀਆਂ ਹੈਗੀਆਂ ਬਲੱਡ ਲਾਈਨਾਂ। ਹਾਂਜੀ।
ਬਿਲਕੁਲ ਬਾਈ। ਤੇ ਇਹ ਫਿਰ ਬਰੀਡਿੰਗ ਪਰਪਸ ਨੂੰ ਸੋਚ ਕੇ ਲਈ ਆ ਵੀਰੇ ਮਾਈਂਡ ਦੇ ਵਿੱਚ?
ਹਾਂਜੀ ਵੀਰੇ, ਸੋਚ ਕੇ ਤਾਂ ਇਹੀ ਲਈ ਆ ਵੀ ਨਵਾਬ ਵਾਸਤੇ, ਬਰੀਡਿੰਗ ਪਰਪਸ ਵਾਸਤੇ ਲਈਆਂ ਨੇ ਜੀ।
ਠੀਕ ਹੈ ਜੀ।
ਬਾਕੀ ਕੁਛ ਜਾਨਵਰ ਹੀ ਇੰਨੇ ਸੋਹਣੇ ਸੀਗੇ ਵੀ ਹਰ ਇੱਕ ਦਾ ਲੈਣ ਨੂੰ ਜੀ ਕਰਦਾ ਸੀ ਉੱਥੇ।
ਹਾਂਜੀ।
ਤੇ ਚਲੋ ਸਾਡੇ ਪ੍ਰਮਾਤਮਾ ਨੇ ਸਾਡੇ ਘਰ ਦਾ ਦਾਣਾ ਪਾਣੀ ਲਿਖਿਆ ਹੋਇਆ ਸੀਗਾ ਜੀ, ਇਸ ਫਾਰਮ ਦਾ ਦਾਣਾ ਪਾਣੀ ਲਿਖਿਆ ਹੋਇਆ ਸੀ, ਆ ਗਏ ਸਾਡੇ ਪਰਿਵਾਰ।
ਬਿਲਕੁਲ ਬਾਈ। ਤੇ ਵਿਕਟੋਰੀਆ ਜਿਹੜੀ ਬਾਈ, ਉਹ ਕਿੰਨੀ ਉਮਰ ਦੀ ਹੋ ਗਈ ਜੀ ਹੁਣ?
ਵਿਕਟੋਰੀਆ ਜੀ ਹਜੇ ਮਿਲਕ ਟੀਥ ਆ ਜੀ।
ਜੀ।
ਹਾਂਜੀ, ਤਕਰੀਬਨ ਹਜੇ 28 ਕੁ ਮਹੀਨਿਆਂ ਦੀ ਹੈ ਜੀ ਉਹ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਹਾਈਟ ਕਿੰਨੀ ਆ ਬਾਈ? ਹਾਈਟ ਵੀ ਚਲੋ, ਕਿਉਂਕਿ ਦੌਰ ਅੱਜ ਕੱਲ੍ਹ ਹਾਈਟ ਦਾ ਜੀ, ਹਾਈਟ ਦੇ ਨਾਲ ਇਹ 'ਚ ਸੁਹੱਪਣ ਵੀ ਬਹੁਤ ਜ਼ਿਆਦਾ ਵਛੇਰੀ ਦੇ ਵਿੱਚ।
ਹਾਂਜੀ, ਹਾਈਟ ਤਾਂ ਤੁਹਾਨੂੰ ਬੇਅੰਤ ਵੀਰੇ ਦੇਖੇ ਤੇ ਹੀ ਪਤਾ ਲੱਗਦਾ, ਤੇ ਸਾਰੇ ਇੰਡੀਆ ਦੇ ਵਿੱਚ ਹੀ ਚਰਚੇ ਨੇ ਵੀ ਇੰਨੀ ਹਾਈਟ ਆ। ਵੈਸੇ 67 ਇੰਚ ਹਾਈਟ ਹੈਗੀ ਹੈ ਜੀ।
ਠੀਕ ਹੈ ਜੀ।
ਇਸ ਵਕਤ ਜੀ।
ਤੇ ਜਿਵੇਂ ਮਿਲਕ ਟੀਥ ਆ ਬਾਈ, ਵੀ ਕਰੂਗੀ 70 ਵਾਲਾ ਅੰਕੜਾ ਪਾਰ ਇਹ ਬਾਈ?
ਮੇਬੀ ਹਾਂਜੀ, ਪਰਮਾਤਮਾ ਸੁੱਖ ਰੱਖੇ, ਤੰਦਰੁਸਤੀ ਬਖਸ਼ੇ ਤਾਂ 70 ਨੂੰ ਹੱਥ ਤਾਂ ਲਾਊਗੀ ਜੀ।
ਬਿਲਕੁਲ ਬਿਲਕੁਲ ਬਾਈ ਜੀ। ਤੇ ਜਿਹੜੀ ਦੂਜੀ ਵਛੇਰੀ ਆ ਬਾਈ ਆਪਾਂ ਕਮੈਤ ਜੀ, ਉਹਦੀ ਕੀ ਡਿਟੇਲ ਹੈ ਵੀਰੇ?
ਜਿਹੜੀ ਕਮੈਤ ਆ ਵੀਰੇ, ਉਹ ਹੈਗੀ ਆ ਵਛੇਰੀ ਆਪਣੇ ਸਪਤਾਸ਼ ਦੀ ਜੀ।
ਜੀ।
ਜਿਹਨੂੰ ਕਿ ਸਾਰੇ ਜਾਣਦੇ ਹੀ ਨੇ ਸਪਤਾਸ਼ ਨੂੰ।
ਹਾਂਜੀ।
ਤੇ ਜੇ ਉਹਦੇ ਮਦਰ ਸਾਈਡ ਲਾਈਏ, ਉਹਦੀ ਮਦਰ ਹੈਗੀ ਆ ਜੀ ਆਕੇ ਦੀ।
ਅੱਛਾ ਜੀ।
ਹਾਂ, ਉਹਦੀ ਮਦਰ ਦਾ ਨਾਂ ਹੈਗਾ ਆਕੀ।
ਜੀ।
ਤੇ ਆਕੇ ਦੀ ਧੀ ਆ ਜੀ ਉਹ।
ਠੀਕ ਹੈ ਬਾਈ ਜੀ। ਉਹ ਕਿੰਨੀ ਉਮਰ ਦੀ ਹੋ ਗਈ ਵੀਰੇ?
ਵੀਰੇ ਉਹ 12 ਮਹੀਨਿਆਂ ਦੀ ਹੈ ਜੀ।
12 ਮਹੀਨਿਆਂ ਦੀ।
ਹਾਂਜੀ।
ਉਹ ਵੀ ਬਹੁਤ ਚੰਗੀ ਆ, ਉਹ ਵੀ ਤੁਸੀਂ ਇੱਕ ਬਰੀਡਰ ਬੰਦੇ ਦੀ ਖਰੀਦੀ, ਉਹਨਾਂ ਦੀ ਮੈਨੂੰ ਲੱਗਦਾ ਦੀਪਕ ਜੀ ਦੀ ਬਰੀਡ ਹੋਈ ਸੀ ਇਹ ਵੀਰੇ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਜਿਵੇਂ ਤੁਸੀਂ ਦੱਸਿਆ ਵੀ ਨਵਾਬ ਵਾਸਤੇ ਲਈ ਆ ਹਨਾ, ਵੀ ਚਲੋ ਚੰਗੀ ਬਰੀਡਿੰਗ, ਨਵਾਬ ਵੀ ਬਹੁਤ ਟੌਪ ਦਾ ਬਰੀਡਰ ਘੋੜਾ ਵੀਰੇ ਹਨਾ, ਚੰਗੀ ਬਰੀਡਿੰਗ ਕਰ ਰਿਹਾ। ਪਿੱਛੇ ਮੈਨੂੰ ਲੱਗਦਾ ਉਸੇ ਦੀ ਵਛੇਰੀ ਖੜੀ ਆ।
ਹਾਂਜੀ ਹਾਂਜੀ।
ਤੇ ਇੱਕ ਇੱਧਰ ਵੀ ਛੋਟੀ ਬੱਚੀ ਵੀ, ਉਹ ਵੀ ਆਪਾਂ ਚਲੋ ਦਰਸ਼ਕਾਂ ਨੂੰ ਦਿਖਾਵਾਂਗੇ।
ਹਾਂਜੀ, ਇਹ ਛੋਟੀ ਬੱਚੀ ਵੀ ਨਵਾਬ ਦੀ ਹੋਈ ਜੀ ਜਿਹੜੀ ਆ ਹੈਗੀ।
ਠੀਕ ਆ ਬਾਈ। ਤੇ ਹੁਣ ਨਵਾਬ ਦੀ ਅਪਡੇਟ ਦਈਏ ਆਪਾਂ, ਕਿੰਨੀ ਫੀਸ ਤੇ ਛੱਡ ਰਹੇ ਹੁਣ ਨਵਾਬ ਨੂੰ ਆਪਾਂ ਵੀਰੇ?
ਨਵਾਬ ਬੇਅੰਤ ਵੀਰ, ਇਸ ਵਕਤ ਜਿਹੜੀ ਉਹਦੀ ਫੀਸ ਆ ਉਹ 75,000 ਰੁਪਈਆ।
ਜੀ।
ਲੇਕਿਨ ਅਸੀਂ 1 ਜਨਵਰੀ 2026 ਤੋਂ ਇਹਦੀ ਫੀਸ ਇਨਕਰੀਜ਼ ਕਰਕੇ 1,25,000 ਕਰਤੀ ਜੀ।
ਜੀ ਠੀਕ ਹੈ ਬਾਈ ਜੀ।
ਹਾਂਜੀ, ਹੁਣ ਜਿਹੜੇ ਨਵੇਂ ਸਾਲ ਦੇ ਵਿੱਚ ਜਿਹੜੀਆਂ ਘੋੜੀਆਂ ਆਉਣਗੀਆਂ, ਅਸੀਂ 1,25,000 ਤੇ ਘੋੜੇ ਦੀ ਮੇਟਿੰਗ ਫੀਸ ਲਵਾਂਗੇ ਜੀ।
ਠੀਕ ਹੈ ਜੀ। ਜਿਵੇਂ ਹੁਣ ਨਵੰਬਰ ਅੱਧਾ ਹੋ ਗਿਆ ਤਕਰੀਬਨ, ਤੇ ਦਸੰਬਰ ਡੇਢ ਮਹੀਨਾ ਅਜੇ।
ਡੇਢ ਮਹੀਨਾ, ਹਾਂਜੀ, 75 ਤੇ ਛੱਡਾਂਗੇ ਜੀ।
ਠੀਕ ਹੈ ਬਾਈ ਜੀ। ਕੋਈ ਜੰਪ ਦਾ ਰਹਿੰਦਾ ਇਹ ਚ ਵੀਰੇ, ਦੋ ਜੰਪ ਜਾਂ ਕਿੰਨਾ ਕਿਵੇਂ?
ਜੰਪ ਦਾ ਇੱਕਣਾ ਜੀ, ਅਸੀਂ ਤਿੰਨ ਹੀਟਾਂ ਤੇ ਘੋੜਾ ਛੱਡਦੇ ਹਾਂ ਜੀ।
ਠੀਕ ਹੈ ਬਾਈ।
ਹਾਂਜੀ, ਰਿਪੀਟ ਕਰਦੇ ਹਾਂ ਤਿੰਨ ਹੀਟਾਂ।
ਠੀਕ ਹੈ ਬਾਈ।
ਹਾਂਜੀ।
ਜਿਵੇਂ ਵੀ ਡਾਕਟਰ ਕਹੂਗਾ, ਇੱਕ ਜੰਪ, ਦੋ ਜੰਪ, ਹਰ ਹੀਟ ਉਵੇਂ ਦਿੱਤੇ।
ਠੀਕ ਹੈ। ਉਵੇਂ ਦਿੰਦੇ ਆ। ਨਹੀਂ ਠੀਕ ਆ ਬਾਈ, ਤਿੰਨ ਜੰਪ ਬਹੁਤ ਹੋ ਜਾਂਦੇ ਆ ਜੀ ਹਨਾ, ਤਿੰਨ ਹੀਟਾਂ।
ਤਿੰਨ ਹੀਟਾਂ।
ਆਪਾਂ ਕਹਿ ਦਈਏ ਤਾਂ ਬਿਲਕੁਲ ਬਾਈ। ਤੇ ਥੋੜਾ ਜਿਹਾ ਨਵਾਬ ਬਾਰੇ ਵੀ ਬਾਈ ਚਾਨਣਾ ਪਾ ਦਈਏ। ਵੈਸੇ ਤਾਂ ਪੂਰਾ ਲੈਜੈਂਡ ਘੋੜਾ, ਸਾਰਿਆਂ ਨੂੰ ਪਤਾ ਹੀ ਆ ਵੀ ਕਿਹੜੇ ਘੋੜੇ ਦਾ ਪੁੱਤ ਆ ਇਹ ਹਨਾ, ਕਿੱਥੇ ਜੰਮਿਆ ਪਲਿਆ, ਸਾਰਿਆਂ ਨੂੰ ਪਤਾ, ਇਸ ਲਾਈਨ ਦਾ, ਰਤਨਾਕਰ ਲਾਈਨ ਦਾ ਸਭ ਤੋਂ ਬਿਹਤਰੀਨ ਘੋੜਾ ਆਪਾਂ ਨਵਾਬ ਨੂੰ ਕਹਿ ਸਕਦੇ ਹਾਂ ਜੋ ਆਪਣੇ ਪੰਜਾਬ ਦੇ ਵਿੱਚ ਆ ਬਾਈ।
ਸਾਰਿਆਂ ਨੂੰ ਪਤਾ, ਹਾਂਜੀ। ਹਾਂਜੀ ਬਾਈ ਜੀ, ਹਾਂਜੀ।
ਬਿਲਕੁਲ ਵੀਰੇ।
ਨਵਾਬ ਦਾ ਤਾਂ ਸਾਰਿਆਂ ਨੂੰ ਵੈਸੇ ਪਤਾ ਹੀ ਆ, ਫਿਰ ਵੀ ਇੱਕ ਵਾਰੀ ਦੁਬਾਰਾ ਦੱਸ ਦਿੰਦੇ ਆ ਜੀ। ਨਵਾਬ ਸਾਇਰ ਜਿਹੜਾ ਸੀਗਾ, ਇਹਦਾ ਬਾਪ ਸੀਗਾ, ਉਹ ਰਤਨਾਕਰ ਸੀ।
ਜੀ।
ਜਿਹੜਾ ਕਿ ਲੈਜੈਂਡਰੀ ਰਤਨਾਕਰ ਦੇ ਨਾਮ ਤੇ ਜਾਣਿਆ ਜਾਂਦਾ।
ਹਾਂਜੀ।
ਤੇ ਮਾਂ ਇਹਦੀ ਹੈਗੀ ਹੈ ਜੀ ਚੈਂਪੀਅਨ ਮੋਹਣੀ।
ਮੋਹਣੀ, ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਬਾਕੀ ਨੇ ਭਾਈ ਬੱਚੇ ਜਿੰਨੇ ਵੀ ਦਿੱਤੇ ਆ ਬਾਈ, ਸਾਰੇ ਟੌਪ ਦੇ।
ਹਾਂਜੀ।
ਦਲ ਸ਼ਿੰਗਾਰ ਦੇਖੋ, ਉਹ ਵੀ ਸ਼ੋਆਂ ਦਾ ਸ਼ਿੰਗਾਰ ਬਣ ਰਿਹਾ।
ਹਾਂਜੀ ਹਾਂਜੀ।
ਤੇ ਬਾਈ ਛਿੰਦੇ ਵਾਲਾ ਗੁਲਬਾਗ ਹੋ ਗਿਆ ਜੀ।
ਗੁਲਬਾਗ ਹੋ ਗਿਆ ਜੀ, ਇੱਕ ਮਾਰਨਿੰਗ ਸਟਾਰ ਆ। ਹਾਂਜੀ।
ਪਿਛਲੇ ਸਾਲ ਉਹ ਪੁਸ਼ਕਰ ਦੇ ਵਿੱਚ ਵੀ ਜਿੱਤਿਆ ਮਾਰਨਿੰਗ ਸਟਾਰ।
ਹਾਂਜੀ ਹਾਂਜੀ ਹਾਂਜੀ।
ਕੁਛ ਲਾ ਜੀ।
ਅੱਛਾ ਵੀਰੇ। ਤੇ ਬਾਕੀ ਵਛੇਰੀਆਂ ਬਹੁਤ ਚੰਗੀਆਂ ਤਿਆਰ ਹੋ ਰਹੀਆਂ ਨੇ ਇਹਦੀਆਂ ਬਾਈ, ਹਨਾ?
ਹਾਂਜੀ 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 ਹਾਂਜੀ।
ਸੀਮਨ ਅਵੇਲੇਬਲ ਆ, ਦੱਸ ਦਿਓ।
ਅੱਛਾ ਅੱਛਾ, ਸੀਮਨ ਵੀ ਅਵੇਲੇਬਲ ਹੈ ਵੀਰੇ ਦਾ?
ਹਾਂਜੀ, ਨਵਾਬ ਦਾ ਜੀ।
ਅੱਛਾ।
ਇਹਦਾ ਸੀਮਨ ਵੀ ਅਸੀਂ ਫਰੀਜ਼ ਕਰਾਇਆ ਸੀਗਾ, ਆਲ ਓਵਰ ਇੰਡੀਆ ਦੇ ਵਿੱਚ ਕਿਤੇ ਵੀ ਚਾਹੀਦਾ ਹੋਵੇ ਤਾਂ ਅਵੇਲੇਬਲ ਹੈ ਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਦੂਜੀ ਗੱਲ ਕਰੀਏ ਅਲੀਸ਼ਾਨ ਲਾਈਨ ਦਾ, ਜਿਹੜਾ ਆਪਣੇ ਕੋਲ ਮਹਿਤਾਬ ਵੀਰੇ।
ਮਹਿਤਾਬ ਜਿਹੜਾ ਹੈਗਾ ਜੀ, ਇਹਦਾ ਸਾਇਰ ਆ ਜੀ ਦੇਵਰਾਜ।
ਜੀ।
ਤੇ ਇਹਦੀ ਮਾਂ ਹੈਗੀ ਆ ਜੀ ਰੰਗਵੇਲਾ ਨਾਂ ਜੀ ਉਹਦਾ, ਮੇਰੀ ਮਦਰ ਦਾ, ਤੇ ਉਹ ਪੰਜਾਬ ਅਲੀਸ਼ਾਨ ਦੀ ਹੈ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਇਹਦੀ ਹਾਈਟ ਤੇ ਉਮਰ ਕਿੰਨੀ ਹੈ ਬਾਈ?
ਇਹਦੀ ਹਾਈਟ ਜਿਹੜੀ ਹੈਗੀ ਆ ਇਸ ਵਕਤ 65 ਪਲੱਸ ਆ ਜੀ।
ਜੀ।
ਤੇ ਉਮਰ ਹੈਗੀ ਆ ਜੀ ਇਹਦੀ 6 ਸਾਲ ਦੀ।
6 ਸਾਲ, ਹਾਂ।
ਹਾਂਜੀ।
ਬੱਚੇ ਇਹਦੇ ਵੀ ਬਹੁਤ ਚੰਗੇ ਆਏ ਨੇ ਬਾਈ।
ਹਾਂਜੀ, ਬਹੁਤ ਸੋਹਣੇ ਬੱਚੇ ਨੇ। ਆਪਣੇ ਘਰੇ ਵੀ ਬੱਚੀ ਇੱਥੇ ਆਪਣੇ ਫਾਰਮ ਤੇ ਖੜੀ ਹੈ ਜੀ।
ਹਾਂਜੀ।
ਤੇ ਤੇ ਬਾਕੀ ਹੋਰ ਵੀ ਬਹੁਤ ਜਗ੍ਹਾ ਤੇ ਇਹਦੇ ਬੱਚੇ ਖੜੇ ਨੇ ਜੀ।
ਠੀਕ ਹੈ ਜੀ।
ਤੇ ਬਹੁਤ ਸੋਹਣਾ ਚੰਗਾ ਰਿਜ਼ਲਟ ਆ ਜੀ, ਚੰਗੇ ਵਧੀਆ ਬਰੀਡ ਕਰ ਰਹੇ ਜੀ।
ਠੀਕ ਹੈ ਬਾਈ ਜੀ। ਜਿਵੇਂ ਹੁਣ ਮੈਂ ਦੇਖਿਆ ਨਵਾਬ ਕੋਲ ਵੀ ਘੋੜੀਆਂ ਕਈ ਆਈਆਂ ਹੋਈਆਂ ਨੇ, ਖੜੀਆਂ ਨੇ ਫਾਰਮ ਤੇ, ਮਹਿਤਾਬ ਤੋਂ ਵੀ ਹੁਣੇ ਤੁਸੀਂ ਜੰਪ ਦਿੱਤਾ ਹਨਾ?
ਹਾਂਜੀ, ਹਾਂਜੀ।
ਤੇ ਪਹਿਲਾਂ ਨਾਲੋਂ ਕਿਵੇਂ ਦਾ ਚੇਂਜ ਲੱਗ ਰਿਹਾ? ਕਿਉਂਕਿ ਹੁਣ ਤੁਸੀਂ ਥੋੜਾ ਜਿਵੇਂ ਬਾਈ ਰਾਜੂ ਦੀ ਐਂਟਰੀ ਵੀ ਭਾਈ ਪੰਜਾਬ 'ਚ ਹੋ ਗਈ ਹਨਾ, ਵੀ ਥੋੜਾ ਜਿਹਾ ਜੰਗੀ ਪੱਧਰ ਤੇ ਹੋ ਗਏ ਤੁਸੀਂ, ਜ਼ਿਆਦਾ ਧਿਆਨ ਦੇਣ ਲੱਗ ਗਏ। ਜਿਵੇਂ ਤੁਸੀਂ ਪਹਿਲਾਂ ਕਹਿੰਦੇ ਸੀ ਵੀ ਇਕੱਲੇ ਨੂੰ ਮੈਨੂੰ ਥੋੜਾ ਫੈਸਲਾ ਲੈਣਾ ਔਖਾ ਹੁੰਦਾ ਸੀ ਹਨਾ?
ਉਹ ਤਾਂ ਹੁੰਦਾ ਹੀ ਆ, ਹਾਂਜੀ।
ਹਾਂ, ਹੁਣ ਇੱਕ ਇੱਕ 11 ਹੋ ਗਏ ਦੋਵੇਂ ਭਰਾ ਤੁਸੀਂ ਬਾਈ, ਹਨਾ? ਤੇ ਹੁਣ ਕਿਵੇਂ ਦਾ ਸਿਸਟਮ, ਕਿਵੇਂ ਦਾ ਮਹਿਸੂਸ ਹੁੰਦਾ ਬਾਈ?
ਵਧੀਆ ਮਹਿਸੂਸ ਹੋ ਰਿਹਾ ਜੀ।
ਅੱਜ ਵੀ ਸਾਰੇ ਭਰਾ ਆਏ ਹੋਏ ਸੀ ਘੋੜਿਆਂ
ਹਾਂਜੀ, ਅੱਜ ਤੁਹਾਨੂੰ ਪਤਾ ਹੀ ਆ, ਬਾਕੀ ਇਹ ਆ ਤੁਸੀਂ ਸਿਆਣੇ ਹੀ ਹੋ ਵੀ ਇੱਕ ਬੰਦੇ ਦਾ ਡਿਸੀਜਨ ਥੋੜਾ ਜਿਹਾ ਔਖਾ ਹੋ ਜਾਂਦਾ ਜੀ।
ਹਾਂਜੀ।
ਤੇ ਬਾਕੀ ਜਦੋਂ ਭਰਾ ਨਾਲ ਹੋਣ ਸਾਰੇ ਜੀ, ਤੇ ਡਿਸੀਜਨ ਲੈਣਾ ਬੜਾ ਸੌਖਾ ਹੋ ਜਾਂਦਾ ਜੀ।
ਬਿਲਕੁਲ।
ਹਾਂਜੀ, ਹਾਂਜੀ।
ਤੇ ਇਸ ਵਾਰ ਦੋਹੇ ਭਰਾ ਪੁਸ਼ਕਰ ਮੇਲੇ ਹੀ ਘੁੰਮਦੇ ਰਹੇ। ਅਸੀਂ ਤੁਹਾਡੇ ਅੱਡੇ ਤੇ ਗਿਆ, ਬਾਈ ਹੋਰੀਂ ਕਿੱਥੇ ਗਏ ਨੇ? ਬਾਈ ਹੋਰੀਂ ਮੇਲਾ ਘੁੰਮਣ ਗਏ ਹੋਏ ਨੇ। ਤੇ ਮੇਲਾ ਘੁੰਮ ਕੇ ਚੰਗੀਆਂ ਚੀਜ਼ਾਂ ਲੈ ਕੇ ਆਏ ਹੋ ਕੱਢ ਕੇ ਬਾਈ।
ਇੱਕ ਹੀ ਇਸ ਤਰ੍ਹਾਂ ਸੀਗਾ ਜੀ, ਇੱਕ ਹੀ ਡਿਊਟੀ ਮੇਰੀ ਸੀਗੀ ਆਪਣੇ ਟੈਂਟ ਤੇ ਜੀ।
ਅੱਛਾ ਜੀ।
ਤੇ ਵੀਰਾ ਐਤਕੀਂ ਮੇਲਾ ਘੁੰਮਣ ਆਇਆ ਸੀਗਾ ਜੀ, ਫਿਰ ਵੀਰਾ ਨੇ ਮੇਲਾ ਹੀ ਘੁੰਮਿਆ ਜੀ ਸਾਰਾ।
ਹਾਂ। ਹਾਂਜੀ। ਮੇਲਾ ਘੁੰਮ ਕੇ ਇਹ ਕਹਿ ਲਓ ਵੀ ਪੂਰੀਆਂ ਟੌਪ ਦੀਆਂ ਦੋ ਵਛੇਰੀਆਂ ਜਿਹੜੀਆਂ ਉੱਥੋਂ, ਕਰੀਮ ਆ ਜਿਹੜੀ ਆਪਾਂ ਪੁਸ਼ਕਰ ਤੋਂ ਲੈ ਕੇ ਆਏ।
ਹਾਂਜੀ, ਚਲੋ ਹਾਂਜੀ, ਪ੍ਰਮਾਤਮਾ ਦੀ ਕਿਰਪਾ ਜੀ ਜਿਹੜੀ ਮਿਹਰ ਹੋਈ ਆ।
ਚਲੋ ਵਧੀਆ ਗੱਲ ਹੈ। ਬਿਲਕੁਲ। ਤੇ ਮਹਿਤਾਬ ਦੀ ਫੀਸ ਕਿੰਨੀ ਰੱਖੀ ਹੋਈ ਹੈ?
ਮਹਿਤਾਬ ਦੀ ਜੀ 51,000 ਰੁਪਏ ਫੀਸ।
51,000 ਰੁਪਏ ਫੀਸ ਆ।
ਹਾਂਜੀ।
ਠੀਕ ਆ ਵੀਰੇ। ਆਜੋ ਆਪਾਂ ਨਵਾਬ ਵਾਲੀ ਬੱਚੀ ਵੀ ਇੱਕ ਦਿਖਾ ਦਈਏ, ਹਨਾ?
ਹਾਂਜੀ, ਹਾਂਜੀ।
ਇੱਧਰ ਜਿਹੜੀ ਖੜੀ ਆ, ਇਹ ਘੋੜੀ ਕਿਹੜੇ ਘੋੜੇ ਦੀ ਆ ਵੀਰੇ, ਜਿਹੜੀ ਕਮੈਤ ਆ ਨਾਲ?
ਇਹ ਵੀਰੇ ਮੇਘਦੂਤ ਘੋੜੇ ਦੀ ਬੱਚੀ ਹੈ ਜੀ ਇਹ।
ਠੀਕ ਹੈ ਜੀ।
ਘੋੜੀ ਹੈ ਮੇਘਦੂਤ ਦੀ ਹੈ ਜੀ।
ਮੇਘਦੂਤ ਦੀ।
ਹਾਂਜੀ।
ਠੀਕ ਹੈ। ਇਹਦੇ ਨਾਲ ਪਿੱਛੇ ਨਵਾਬ ਦੀ ਬੱਚੀ ਆ ਗਈ ਵੀਰੇ।
ਇਹ ਪਿੱਛੇ ਨਵਾਬ ਦੀ ਵੀਰੇ ਬੱਚੀ ਹੈ ਇਹਦੇ, ਆਹ ਜਿਹੜੀ ਹੈਗੀ ਆ। ਇਹ ਹਜੇ ਵੀਰੇ 1.5, 2 ਕੁ ਮਹੀਨਿਆਂ ਤੋਂ ਘੱਟ ਹੀ ਆ ਵੀਰੇ ਇਹਦੀ ਉਮਰ।
ਠੀਕ ਹੈ ਜੀ।
ਹਾਂਜੀ।
ਲਓ ਵੀ ਬੱਚੀ ਦੇਖ ਲਓ, ਮਾਰਕਿੰਗ ਇੱਕ ਸਾਈਡ ਦੇ ਦੋ ਪੈਰ ਚਿੱਟੇ ਆ ਇਹਦੇ ਵੀਰੇ, ਹਨਾ?
ਹਾਂਜੀ, ਇੱਕ ਸਾਈਡ ਦੇ ਦੋ ਪੈਰ ਚਿੱਟੇ ਨੇ ਜੀ, ਮੱਥੇ ਪੱਟਾ ਜੀ।
ਮੱਥੇ ਪਟਾ।
ਹਾਂਜੀ।
ਮੱਥੇ ਪਟਾ ਨਵਾਬ ਕਾਫੀ ਦੇ ਦੇ ਰਿਹਾ ਬਾਈ, ਹਨਾ?
ਆਲਮੋਸਟ ਮੱਥੇ ਪੱਟਾ ਹੀ ਆ ਰਿਹਾ ਜੀ।
ਹਾਂ, ਕਿਉਂਕਿ ਇਹਦੇ ਪਿਓ ਦੇ ਵੀ ਸੀ, ਹਨਾ?
ਹਾਂਜੀ, ਹਾਂਜੀ, 90% ਜੀ, ਹਾਂਜੀ।
ਬਿਲਕੁਲ, ਬਿਲਕੁਲ ਬਾਈ।
ਹਾਂਜੀ, ਹਾਂਜੀ।
ਤੇ ਹੋਰ ਕਿੰਨੀਆਂ ਇਸ ਵਾਰ ਘੋੜੀਆਂ ਸੂਣੀਆਂ ਨੇ ਆਪਣੇ ਨਵਾਬ ਤੋਂ ਆਪਣੇ ਫਾਰਮ ਤੇ ਬਾਈ?
ਨਵਾਬ ਤੋਂ ਆਪਣੇ ਫਾਰਮ ਤੇ ਜੀ?
ਹਾਂਜੀ, ਹਾਂਜੀ।
ਆਪਣੇ ਫਾਰਮ ਤੇ ਤਕਰੀਬਨ ਦੋ ਕੁ ਜਾਨਵਰ ਹੈਗੇ ਨੇ ਜੀ ਉਦੋਂ ਪ੍ਰੈਗਨੈਂਟ।
ਅੱਛਾ, ਅੱਛਾ ਜੀ।
ਤੇ ਬਾਕੀ ਆਲ ਓਵਰ ਇਸ ਸਾਲ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਤਕਰੀਬਨ ਨੀਅਰ ਅਬਾਊਟ 30-35 ਘੋੜੀਆਂ ਸੂਣਗੀਆਂ ਜੀ।
ਠੀਕ ਆ ਬਾਈ।
ਹਾਂਜੀ।
ਠੀਕ ਆ ਜੀ। ਹਾਂਜੀ। ਤੇ ਆਹ ਘੋੜੀ ਦੇਖ ਲਓ ਵੀ, ਇਹ ਤੁਸੀਂ ਦੱਸਿਆ ਮੇਘਦੂਤ ਦੀ ਵੀਰੇ, ਹੈਂ?
ਮੇਘਦੂਤ ਦੀ ਆ, ਹਾਂਜੀ।
ਮੇਘਦੂਤ।
ਮੇਘਦੂਤ ਜਿਹੜਾ ਹੈ ਸੀਗਾ ਜੀ ਪ੍ਰਭਾਤ ਦਾ ਸਕਾ ਭਰਾ ਪਿਓ ਵੱਲੋਂ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਅੱਛਾ, ਇਹ ਪਹਿਲਾਂ ਘੋੜੀ ਜਿਹੜੀ ਲਿਆਂਦੀ ਸੀ ਆਪਾਂ ਇਹ ਵੀਡੀਓ 'ਚ ਪਿਛਲੀ 'ਚ ਲਈ ਸੀ, ਹਨਾ?
ਨਹੀਂ ਜੀ, ਇਹ ਤਾਂ ਸਾਡੇ ਫਾਰਮ ਤੇ ਜੀ ਤਕਰੀਬਨ 6 ਸਾਲ ਹੋ ਗਏ ਜੀ ਇਹਨੂੰ।
ਅੱਛਾ, ਅੱਛਾ ਬਾਈ।
ਹਾਂਜੀ, ਹਾਂਜੀ।
ਇਹ ਕਿਹੜੀ, ਉਹ ਹੰਸਰਾਜ ਦੀ ਸੀ ਬਰਖਾਣੇ ਵਾਲੇ ਦੀ ਜਿਹੜੀ?
ਹੰਸਰਾਜ ਬਖਰਾਣੇ ਵਾਲੀ ਸੀ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਲਓ ਵੀ ਮਿੱਤਰੋ, ਬਾਈ ਦਾ ਤੁਹਾਨੂੰ ਫਾਰਮ ਵੀ ਮੈਂ ਦਿਖਾਇਆ। ਅੱਜ ਦੋ ਵਛੇਰੀਆਂ ਆਈਆਂ ਨੇ, ਦੋ ਬਾਈ ਹੋਰਾਂ ਕੋਲ ਘੋੜੇ ਨੇ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਉਹ ਵੀ ਦੱਸ ਦਿਓ। ਤੇ ਜੇ ਕਿਸੇ ਭਰਾ ਨੇ ਵੀ ਕੋਈ ਵੀ ਜਾਨਵਰ ਦੇਖਣ ਆਉਣਾ ਹੋਵੇ, ਵਛੇਰੀਆਂ ਦੇਖਣ ਆਉਣੀਆਂ ਹੋਣ ਜਾਂ ਘੋੜਿਆਂ ਦੇ ਦਰਸ਼ਨ ਕਰਨੇ ਹੋਣ, ਤਾਂ ਬਾਈ ਇੰਦਰਜੀਤ ਦਾ ਮੈਂ ਨੰਬਰ ਆ ਜਿਹੜਾ ਉਹ ਵੀਡੀਓ 'ਚ ਦੇਤਾ, ਤੇ ਬਾਈ ਨਾਲ ਤੁਸੀਂ ਕੰਟੈਕਟ ਕਰ ਲਿਓ। ਧੰਨਵਾਦ ਵੀਰਾ ਜੀ ਬਹੁਤ ਬਹੁਤ।
Thank you ਵੀਰੇ।
Thank you.
ਧੰਨਵਾਦ, ਮਿਹਰਬਾਨੀ।
ਓਕੇ ਬਾਈ ਜੀ।